ਨਹੀਂ ਵੋਟਾਂ, ਮੈਂ ਨਹੀਂ ਪਾਉਂਦੀ ਵੋਟਾਂ। ਜਦੋਂ ਸਾਡਾ ਸਮਾਨ ਸਾਰਾ ਟੁੱਟ ਗਿਆ ਤੇ ਮੈਂ ਵੋਟਾਂ ਕੀ ਕਰਨੀਆਂ?
ਸੱਚ ਕਰਕੇ ਵੇਖੇ ਨਾ, ਮੇਰੇ ਮੁੰਡੇ ਦੇ 2 ਸਾਲ ਹੋ ਗਏ, ਘਰ ਉਵੇਂ ਖੜਾ, ਫਾਈਲ ਨਹੀਂ ਆਈ,
ਉਵੇਂ ਖੜੇ ਆ। ਸਾਨੂੰ ਕਹਿੰਦੇ ਨਿਉਆ ਕਢਾ ਲਓ ਜੀ, ਨਿਉਆ ਕਢਾ ਲਓ, ਕਢਾ ਲਓ ਨਿਉਆ, ਪੱਲੋਂ ਵੀ ਲਾ ਕੇ ਗਵਾ ਨਿਉਆ ਕਢਾ ਕੇ ਮਿੱਟੀਆਂ ਪਵਾ ਕੇ।
ਟੁੱਟੀਆਂ ਗਈਆਂ ਪਈਆਂ
ਬਿੰਦਰ।
ਬਿੰਦਰ।
ਅੱਜ ਤੁਸੀਂ ਇੱਥੇ ਸਾਡੇ ਨਗਰ ਕੌਂਸਲ ਦਫ਼ਤਰ ਦੇ ਵਿੱਚ ਆਏ ਹੋ, ਕੀ ਸਮੱਸਿਆ ਦਾ ਕੀ ਹੈ ਤੁਹਾਨੂੰ?
ਸਮੱਸਿਆ ਸਾਡੀਆਂ ਦੋ ਆ ਜੀ। ਇੱਕ ਤਾਂ ਸਮੱਸਿਆ ਸਾਡੀ ਕੱਚੇ ਘਰਾਂ ਦੀ ਆ ਤੇ ਗਰੀਬਾਂ ਦੇ ਜਿਵੇਂ ਝੁੱਗੀ ਝੋਪੜਾ ਕੱਚੇ ਘਰ ਆ, ਉਹਨਾਂ ਨੂੰ ਅੱਜ ਤੋਂ 6-6 ਸਾਲ ਹੋ ਗਏ, 5-5 ਸਾਲ, 4-4 ਵਾਰੀ, 5-5 ਵਾਰੀ ਅਸੀਂ ਫਾਰਮ ਭਰ ਚੁੱਕੇ ਆ, ਫਾਈਲਾਂ ਭਰ ਚੁੱਕੇ ਆ। ਸਾਨੂੰ ਕਿਸੇ ਨੇ ਕੋਈ ਸਾਨੂੰ ਪੈਸਾ ਨਹੀਂ ਪੈਂਦਾ। ਅਸੀਂ ਆਉਂਦੇ ਆ, ਚੈੱਕ ਕਰਾ ਕੇ ਵਾਪਸ ਮੁੜ ਜਾਂਦੇ ਆ। ਸਾਨੂੰ ਕਹਿ ਦਿੰਦੇ ਆ, ਤੁਹਾਡੀ ਫਾਈਲ ਹੀ ਹੈ ਨਹੀਂ। ਜਦੋਂ ਆਉਂਦੇ ਆ ਅਸੀਂ ਉਦੋਂ ਇਹੀ ਕੰਮ ਕਹਿੰਦੇ ਆ ਸਾਨੂੰ। ਅਸੀਂ ਮੀਂਹਾਂ 'ਚ ਆਏ ਆ, ਮੀਂਹਾਂ 'ਚ ਮੇਰੇ ਨਾਲ ਇੱਕ ਮੁਲਾਜ਼ਮ ਹੀ ਇੱਥੇ ਲੜਿਆ। ਉਹਨੂੰ ਮੈਂ ਆਖਿਆ ਵੀ ਸਾਡੀਆਂ ਫਾਈਲਾਂ ਕੱਢੋ, ਉਹ ਕਹਿੰਦੇ ਵੀ ਤੁਹਾਡਾ ਇੱਥੇ ਨਾਂ ਹੀ ਹੈ ਨਹੀਂ। ਤੇ ਉਹਨੂੰ ਮੈਂ ਆਖਿਆ ਵੀ ਅਸੀਂ ਕਿਹੜਾ ਘਰੇ ਲਿਜਾਂਦੇ ਹਾਂ ਫਾਈਲਾਂ ਮੁੜ ਕੇ, ਫਾਈਲਾਂ ਤਾਂ ਤੁਹਾਡੇ ਦਫ਼ਤਰ 'ਚ ਹੀ ਆ। ਤੇ ਵੇਖੋ, ਸਾਡੀ ਇਹ ਬੇਨਤੀ ਆ ਗਰੀਬਾਂ ਦੀ, ਅਸੀਂ ਜੇ ਇੰਨੇ ਜੋਗੇ ਹੋਈਏ ਅਸੀਂ ਆਪ ਵੀ ਘਰ ਪਾ ਸਕਦੇ ਆ। ਸਾਡਾ ਅਸੀਂ ਇਹ ਸਰਕਾਰ ਨੂੰ ਕਹਿੰਦੇ ਆ ਵੀ ਸਾਡਾ ਗਰੀਬਾਂ ਦਾ ਹੱਕ ਨਾ ਰੱਖੋ, ਸਾਨੂੰ ਹੱਕ ਦਵੋ। ਜੋ ਸਾਨੂੰ ਸਰਕਾਰ ਨੇ ਹੱਕ ਦਿੱਤਾ ਸਾਨੂੰ ਦਵੋ, ਠੀਕ ਹੈ।
ਜਿਨ੍ਹਾਂ ਦੀਆਂ ਝੁੰਗੀਆਂ ਝੋਪੜੀਆਂ,
ਅਸੀਂ ਇਹੀ ਕਹਿੰਦੇ ਆ, ਝੁੱਗੀ ਝੋਪੜੇ ਵਾਲੇ ਬੰਦੇ ਆ ਅਸੀਂ ਤੇ ਅਸੀਂ ਵਿਧਵਾ ਔਰਤਾਂ।
ਵਿਧਵਾ ਵਿਧਵਾ ਆ।
ਤੇ ਦੂਜਾ ਸਾਡਾ ਇਹ ਆ ਵੀ ਸਾਡੀ ਹੱਥ ਬੰਨ੍ਹ ਕੇ ਬੇਨਤੀ,
ਸਾਡੇ ਤੇ ਆਏ ਐਮਸੀ ਪਾ ਹਜ਼ਾਰ ਹਜ਼ਾਰ ਮਿੰਤੀ ਕਰਾਈ ਦਾ ਲੈ ਗਏ, ਇਹ ਵੀ ਦੱਸ ਦੇ।
ਜਿਹੜੇ ਐਮਸੀ ਆ ਸਾਡੇ, ਉਹ ਥੋੜੀ ਜਿਹੀ ਆਪੋ ਵਿੱਚ ਐਮਸੀਆਂ ਦੀ ਲਾਗ ਡਾਟ ਆ, ਉਹ ਲਾਗ ਡਾਟ 'ਚ ਸਾਡਾ ਕੰਮ ਨਹੀਂ ਕਰਨ ਦਿੰਦੇ, ਠੀਕ ਹੈ।
ਹਾਂ, ਇੱਥੋਂ ਕਮੇਟੀ ਚੋਂ ਗਿਆ ਨਾਲੇ ਬੰਦਾ। ਕਿਸੇ ਕਿਸੇ ਤੇ ਕਢਾ ਦਿੰਦੇ ਆ, ਜਿਹਦਾ ਜੀ ਕਰਦਾ ਉਹਦੇ ਕਢਾ ਦਿੰਦੇ ਆ।
ਹਾਂ,
ਤੁਹਾਨੂੰ ਕੋਈ ਪਹਿਲਾਂ ਕੋਈ ਕਿਸ਼ਤ ਪੈ ਗਈ ਕਿ ਜਾਂ ਸਭ
ਨਹੀਂ, ਸਾਨੂੰ ਆਈ ਨਹੀਂ, ਸਾਡੇ ਤਾਂ ਚੱਕੇ ਹੀ ਨਹੀਂ।
ਨਹੀਂ ਜੀ ਨਹੀਂ, ਆਈ ਨਹੀਂ, ਚੱਕੇ ਹੀ ਨਹੀਂ।
ਕਿੰਨੇ ਕੁ ਘਰ ਆ ਜਿਹੜੇ ਤੁਹਾਡੀਆਂ ਹਜੇ ਫਾਈਲਾਂ ਨਹੀਂ ਪਾਸ ਹੋਈਆਂ?
ਸਾਡੀਆਂ ਹੋ ਗਈਆਂ 25-30 ਬੰਦਿਆਂ ਦੀਆਂ ਫਾਈਲਾਂ ਨਹੀਂ।
ਹਾਂ, ਬਸ ਇੰਨੇ ਕੀ ਹੈਗੇ, ਸਹੀ ਗੱਲ।
ਤੁਸੀਂ ਨਗਰ ਕੌਂਸਲ ਭਦੌੜ ਦਫ਼ਤਰ ਦੇ ਵਿੱਚ ਬੈਠ ਕੇ ਤੁਸੀਂ ਸਮੱਸਿਆ ਨੂੰ ਸੁਣ ਰਹੇ ਹੋ। ਇਹਦਾ ਜਿਹੜੀ ਤੁਸੀਂ ਇਹ ਸਮੱਸਿਆ ਨੂੰ ਸੁਣ ਰਹੇ ਹੋ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਲੋਕਾਂ ਨੂੰ ਮੁਸ਼ਕਲਾਂ ਜਿਹੜੀਆਂ ਪੇਸ਼ ਆ ਰਹੀਆਂ, ਉਹ ਤੁਸੀਂ ਸੁਣ ਰਹੇ ਹੋ, ਠੀਕ ਹੈ, ਦੱਸਿਓ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਨਦੀਪ। ਅਤੇ ਇਹ ਨਾ ਬਈ ਅੱਜ ਜ਼ਿਆਦਾ ਸਮੱਸਿਆ ਤਾਂ ਕੱਚੇ ਘਰ ਨੂੰ ਲੈ ਕੇ ਆ, ਇਹ ਮਤਲਬ ਕਿ ਆਪਣੇ ਜ਼ਿਆਦਾ ਭਦੌੜ ਦੀਆਂ, ਉਹਦੇ ਵਾਸਤੇ ਮੇਰੇ ਕੋਲ ਆਏ ਹੋਏ ਨੇ ਇਹ, ਜਿਨ੍ਹਾਂ ਦੀ ਇੱਕ ਕਿਸੇ ਦੀ ਕਿਸ਼ਤ, ਇੱਕ ਕਿਸ਼ਤ ਪੈ ਗਈ, ਕਿਸੇ ਦੀਆਂ ਦੋ ਪੈ ਗਈਆਂ, ਕਿਸੇ ਦੀਆਂ ਤਿੰਨ ਪੈ ਗਈਆਂ। ਉਹਦੇ ਬਾਰੇ ਮੈਂ ਜਿਵੇਂ ਜਿਵੇਂ ਵੀ ਇਹਨਾਂ ਦੀ ਕਿਸ਼ਤ ਪਈ ਉਵੇਂ ਮੈਂ ਨੋਟ ਕਰ ਰਿਹਾ। ਜੇ ਕਿਸੇ ਦੀ ਇੱਕ ਪਈ ਹੈ ਤਾਂ ਦੂਜੀ ਕਿਉਂ ਨਹੀਂ ਪਈ, ਜੇ ਕਿਸੇ ਦੀਆਂ ਦੋ ਪੈ ਗਈਆਂ ਤਾਂ ਤੀਜੀ ਕਿਉਂ ਨਹੀਂ ਪਈ, ਜਾਂ ਕਿਸੇ ਦੀ ਜੰਮਾ ਵੀ ਨਹੀਂ, ਇੱਕ ਵੀ ਨਹੀਂ ਪਈ ਕਿਸੇ ਦੀ। ਉਹ ਤੋਂ ਬਾਅਦ ਮੈਂ ਨੋਟ ਕਰਕੇ ਮੇਰੇ ਕੋਲ ਕਾਫੀ ਨੋਟ ਹੋ ਗਈਆਂ, ਪਹਿਲਾਂ ਵੀ ਹੋਈਆਂ ਨੇ। ਉਹ ਤੋਂ ਬਾਅਦ ਮੈਂ ਈਓ ਸਾਹਿਬ ਨਾਲ ਗੱਲ ਕਰੂੰਗਾ ਵੀ ਇਹਨਾਂ ਦੀ ਇੱਕ ਕਿਸ਼ਤ ਪੈ ਗਈ, ਦੋ ਦੋ ਪੈ ਗਈ, ਉਹ ਤੋਂ ਬਾਅਦ ਕਿਉਂ ਨਹੀਂ ਪਈਆਂ, ਵੀ ਉਹਦਾ ਕੀ ਕਾਰਨ ਆ।
ਠੀਕ ਹੈ, ਤੁਸੀਂ ਮਤਲਬ ਇਹ ਕਿਸ਼ਤਾਂ ਤਾਂ ਇਹਨਾਂ ਦੇ ਬਹੁਤ ਟਾਈਮ ਤੋਂ ਨਹੀਂ ਪਈਆਂ, ਮਤਲਬ ਤਕਰੀਬਨ 3-3 ਸਾਲ ਹੋ ਗਏ, 4-4 ਸਾਲ ਵੀ ਹੋ ਗਏ। ਇਹ ਹੁਣੀ ਕਿਉਂ ਯਾਦ ਆਈ ਹੈ, ਕੀ ਕਾਰਨ ਹੈ ਜੀ?
ਨਹੀਂ, ਗੱਲ ਤਾਂ ਇਹਨਾਂ ਨਾਲ ਪਹਿਲਾਂ ਵੀ ਹੁੰਦੀ ਰਹੀ, ਜਦੋਂ ਕਈ ਵਾਰ ਐਮਐਲਏ ਸਾਹਿਬ ਇੱਥੇ ਆ ਕੇ ਜਾਂਦੇ ਸੀ ਭਦੌੜ, ਉਦੋਂ ਕਹਿੰਦੇ ਇੱਕ ਨਾ ਮਤਲਬ ਕਿ ਰਜਿਸਟਰ ਦੀ ਪ੍ਰੋਬਲਮ ਆ ਰਹੀ ਸੀਗੀ ਵੀ ਜਿਨ੍ਹਾਂ ਕੋਲੇ ਰਜਿਸਟਰੀ ਹੈਗੀ ਉਹਨਾਂ ਦੀ ਕਿਸ਼ਤ ਪੈ ਜਾਂਦੀ ਸੀ, ਜਿਨ੍ਹਾਂ ਕੋਲੇ ਹੈ ਨਹੀਂ ਸੀ ਉਹਨਾਂ ਦੀ ਪੈਂਦੀ ਨਹੀਂ ਸੀ। ਉਹ ਵਿੱਚ ਇੱਕ ਦੋ ਈਓ ਆਏ ਸੀ, ਉਹਨਾਂ ਨੇ ਤਾਂ ਪਾਤੀਆਂ ਸੀਗੀਆਂ, ਬਿਨਾਂ ਰਜਿਸਟਰੀ ਵਾਲਿਆਂ ਵੀ ਪਾਤੀਆਂ ਸੀਗੀਆਂ। ਉਸ ਤੋਂ ਬਾਅਦ ਫਿਰ ਇਹਨਾਂ ਦਾ ਕੰਮ ਰੁਕ ਗਿਆ ਸੀ। ਉਹ ਮੇਰੀ ਇਹਨਾਂ ਆਪਣੇ ਜਿਹੜੇ ਨਗਰ ਕੌਂਸਲ ਦੇ ਮੁਲਾਜ਼ਮ ਨੇ ਉਹਨਾਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਜੀ ਆਹ ਦਿੱਕਤ ਆ ਰਹੀ ਆ। ਹੁਣ ਕੋਈ ਉਹਦੇ ਦੁਬਾਰੇ ਫਿਰ ਮੈਂ ਇਹਨਾਂ ਦੀ ਮੀਟਿੰਗ ਬੁਲਾਈ ਸੀ ਆਪਣੇ ਮੁਲਾਜ਼ਮਾਂ ਦੀ ਵੀ ਹੁਣ ਕਿਉਂ ਬੰਦ ਕਰੀਏ, ਵੀ ਹੁਣ ਤੁਸੀਂ ਕਿਸ਼ਤਾਂ ਪਾਉਣੀਆਂ ਸਟਾਰਟ ਕਰੋ। ਹੁਣ ਕਹਿੰਦੇ ਵੀ ਕੋਈ ਪੋਰਟਲ ਆ, ਉਹ ਬੰਦ ਹੋਇਆ ਪਿਆ, ਜਦੋਂ ਪੋਰਟਲ ਚਾਲੂ ਹੋਊਗਾ ਅਸੀਂ ਨਾਲ ਦੀ ਨਾਲ ਹੀ ਕਿਸ਼ਤਾਂ ਪਾ ਦਿਆਂਗੇ। ਪੈਸੇ ਨਗਰ ਕੌਂਸਲ ਕੋਲੇ ਆਏ ਹੋਏ ਆ ਕੱਚੇ ਘਰਾਂ ਦੇ। ਅਸੀਂ ਹਫ਼ਤੇ 'ਚ ਮੈਂ ਇੱਥੇ 2 ਦਿਨ ਬੈਠਦਾ ਜੀ ਆਪਣੇ ਨਗਰ ਕੌਂਸਲ ਦੇ ਦਫ਼ਤਰ 'ਚ, ਸ਼ੁੱਕਰਵਾਰ ਅਤੇ ਮੰਗਲਵਾਰ। ਅਤੇ ਸਾਡੇ ਭਦੌੜ ਦਫ਼ਤਰ ਦਾ ਨੰਬਰ ਹੈ 7508100881। ਜੇ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਇਸ ਨੰਬਰ 'ਤੇ ਕਨੈਕਟ ਕਰ ਸਕਦਾ, 7508100881, ਇਹ ਦਫ਼ਤਰ ਭਦੌੜ ਦਾ ਨੰਬਰ ਹੈ।
ਅੱਜ ਨਗਰ ਕੌਂਸਲ ਭਦੌੜ ਦੇ ਵਿੱਚ ਕੱਚੇ ਘਰਾਂ ਨੂੰ ਲੈ ਕੇ ਕਾਫੀ ਲੋਕ ਇਕੱਠੇ ਹੋਏ ਨੇ ਤੇ ਜਿਨ੍ਹਾਂ ਜੋ ਕਿ ਭੰਬਲ ਭੂਸੇ 'ਚ ਪਏ ਹੋਏ ਆ ਵੀ ਸਾਡੇ ਪੈਸੇ ਪਾਸ ਨਹੀਂ ਹੋਏ, ਕੋਈ ਕਹਿੰਦਾ ਸਾਨੂੰ ਇੱਕ ਕਿਸ਼ਤ ਮਿਲੀ ਹੈ, ਇਹ ਕੀ ਕਾਰਨ ਹੈ, ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ, ਕਿਉਂ ਨਹੀਂ ਪਾਸ ਹੋ ਰਹੇ ਇਹ?
ਅਸਲ ਦੇ ਵਿੱਚ ਰਿਕਾਰਡ ਅਨੁਸਾਰ ਇਹ ਹੈ ਜੀ, ਜਿਹੜਾ PMAY ਹੈ, ਇਹਦੇ ਵਿੱਚ PMAY ਦੀ ਜਿਹੜੀ 10 ਸਕੀਮ ਸੀ, ਉਹਦਾ ਜਿਹੜਾ ਪੋਰਟਲ ਆ ਉਹ ਕਾਫੀ ਸਮੇਂ ਤੋਂ ਬੰਦ ਪਿਆ ਗਾ। ਉਹਦੇ ਵਿੱਚ ਕਿਸੇ ਬੰਦੇ ਲਾਭਪਾਤਰੀ ਨੂੰ 2 ਕਿਸ਼ਤਾਂ ਮਿਲ ਗਈਆਂ, ਕਿਸੇ ਨੂੰ 3 ਮਿਲ ਗਈਆਂ। ਜਦੋਂ ਇਸ ਵਕਤ ਪੋਰਟਲ ਬੰਦ ਆ, ਉਹ ਪੇਮੈਂਟ ਹਜੇ ਨਹੀਂ ਹੋ ਸਕਦੀ। ਉਸ ਤੋਂ ਬਾਅਦ ਜਿਹੜੀ PMAY 'ਚ ਨਵੀਂ ਸਕੀਮ ਆਈ ਆ 20, ਉਹਦੇ ਤਹਿਤ ਜਿਹੜੇ ਇੱਥੋਂ ਦੇ 51 ਕੇਸ ਆ ਜਿਹੜੇ ਉਹ ਭਦੌੜ ਦੇ ਪਾਸ ਹੋਏ ਆ, ਉਹਨਾਂ ਨੂੰ ਜਿਹੜੇ ਅਸੀਂ ਇੱਕ ਅੱਧੇ ਦਿਨ ਦੇ ਵਿੱਚ LOI letter ਆ, ਜਿਹੜੇ ਮਨਜ਼ੂਰੀ ਪੱਤਰ ਆ, ਉਹ ਅਸੀਂ ਦੇ ਦਿਆਂਗੇ। ਔਰ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ 2.5 ਲੱਖ ਦੀ ਸਰਕਾਰ ਵੱਲੋਂ ਜਿਹੜੀ ਉਹ ਮਦਦ ਹੋਣੀ ਆ, ਉਹ ਆਪਦਾ ਸਰਕਾਰ ਦੀਆਂ ਸ਼ਰਤਾਂ ਦੇ ਮੁਤਾਬਕ ਮਕਾਨ ਦਾ ਕੰਮ ਸ਼ੁਰੂ ਕਰਨ, ਉਹਦੀਆਂ ਹਦਾਇਤਾਂ ਦੇ ਮੁਤਾਬਕ ਜਿਹੜੀ ਪੇਮੈਂਟ ਆ ਉਹ ਨਾਲ ਦੀ ਨਾਲ ਉਹਨਾਂ ਨੂੰ ਪਾ ਦਿੱਤੀ ਜਾਊਗੀ।
ਠੀਕ ਹੈ ਸਰ, ਇੱਕ ਕੁਛ ਇੱਥੇ ਮਤਲਬ ਹੁੰਦਾ ਗਾ ਵੀ ਜਿਹੜੇ ਲਾਲ ਲਕੀਰ ਦੇ ਅੰਦਰ ਆਉਂਦੇ ਨੇ ਉਹਨਾਂ ਨੂੰ ਮਤਲਬ ਪੇਮੈਂਟ ਮਨਜ਼ੂਰ ਹੋ ਜਾਂਦੀ ਹੈ, ਉਹਨਾਂ ਦੀ ਸਕੀਮ ਐਲੀਜੀਬਲ ਮੰਨੀ ਜਾਂਦੀ ਹੈ, ਪਰ ਜਿਨ੍ਹਾਂ ਕੋਲੇ ਕੋਈ ਵੀ ਪ੍ਰੂਫ ਨਹੀਂ ਹੈਗਾ ਗਾ, ਕਿਉਂਕਿ ਇਹ ਜਿਹੜੀ ਪਿੰਡ ਹੈ ਸਰਦਾਰਾਂ ਦਾ ਪਿੰਡ ਹੈ, ਉਹਨਾਂ ਕੋਲੇ ਕੋਈ ਰਜਿਸਟਰੀ ਨਹੀਂ, ਉਹ ਕਿੱਧਰ ਨੂੰ ਜਾਣਗੇ ਜੀ, ਉਹਨਾਂ ਬਾਰੇ ਕੋਈ ਦੱਸੋਗੇ ਕੁਛ?
ਇਹਦੇ ਵਿੱਚ ਐ ਜੀ, ਸਰਕਾਰ ਦੀ ਇੱਕ ਇਹ ਜਿਹੜੇ ਵੀ ਲਾਭਪਾਤਰੀ ਕੋਈ ਫਾਈਲ ਅਪਲਾਈ ਕਰਨੀ ਆ, ਉਹਦੇ ਵਿੱਚ ਉਹਦੀਆਂ ਇੱਕ ਚੈੱਕ ਲਿਸਟ ਆ, ਹਦਾਇਤਾਂ ਗੀਆਂ ਵੀ ਉਹਦੇ ਕੋਲੇ ਕੀ ਕੀ ਡਾਕੂਮੈਂਟ ਹੋਣੇ ਚਾਹੀਦੇ ਆ। ਉਹ ਡਾਕੂਮੈਂਟਾਂ ਦੇ ਬੇਸ 'ਤੇ, ਕਿਉਂਕਿ ਸਾਰਾ ਆਨਲਾਈਨ ਸਿਸਟਮ ਆ, ਉਹਦੇ ਆਧਾਰ 'ਤੇ ਯਾਨੀ ਕਿ ਅੱਗੇ ਜਿਹੜੀ ਫਾਈਲ ਜਿਹੜੀ ਪਾਸ ਹੁੰਦੀ ਹੈ। ਬਾਕੀ ਜਿਹੜਾ ਇਹ ਭਦੌੜ ਦਾ ਇਹ ਮੈਟਰ ਆ ਵੀ ਇੱਥੇ ਲੋਕਾਂ ਕੋਲੇ ਬਹੁਤ ਲੰਬੇ ਸਮੇਂ ਤੋਂ ਰਹਿ ਰਹੇ ਆ, ਪਰ ਉਹਨਾਂ ਕੋਲੇ ਮਾਲਕੀ ਦਾ ਸਬੂਤ ਨਹੀਂ ਗਾ। ਇਹ ਅਸੀਂ ਸਾਡੇ ਦਫ਼ਤਰ ਦੇ ਨਾਲ, ਅੱਗੇ ਮਹਿਕਮੇ ਦੇ ਨਾਲ ਅਸੀਂ ਕੰਸਰਨ ਕਰਾਂਗੇ, ਇਹਦੇ ਬਾਰੇ ਅਸੀਂ ਗਾਈਡਲਾਈਨਸ ਲੈ ਲਾਂਗੇ। ਜੇ ਇਹਦੇ 'ਚ ਕੋਈ ਹੋਰ ਹੋ ਸਕਦਾ ਹੋਇਆ ਤਾਂ ਬਿਲਕੁਲ ਜ਼ਰੂਰ ਇਹਨਾਂ ਨੂੰ ਵੀ ਲਾਭ ਦੇਵਾਂਗੇ।
ਸਰ, ਤੁਹਾਡੀ DC ਸਾਹਿਬ ਨਾਲ ਮੀਟਿੰਗ ਹੁੰਦੀ ਹੈ, ਕੀ ਤੁਸੀਂ ਇਹ ਮੁੱਦਾ ਉਠਾਇਆ ਨਹੀਂ ਹੈਗਾ ਉਹਨਾਂ ਕੋਲ ਕਿ ਵੀ ਜਿਹੜੇ ਮਾਲਕੀ ਜਿਨ੍ਹਾਂ ਕੋਲ ਨਹੀਂ, ਕਿਉਂਕਿ ਪੁਰਾਣੇ ਪਿੰਡ ਹੋਣ ਕਰਕੇ ਮਾਲਕੀ ਇੱਥੇ 90% ਕੋਲੇ ਮਾਲਕੀ ਹੈ ਨਹੀਂ ਗੀ, ਤੇ ਤੁਸੀਂ ਡੀਸੀ ਸਾਹਿਬ ਨੂੰ ਉਹਨਾਂ ਦੇ ਧਿਆਨ 'ਚ ਲਿਆਂਦਾ ਤਾਂ ਜਾਂ ਫਿਰ ਪੀਐਮ ਸਾਹਿਬ ਦੇ, ਜਿਹੜੀ ਕਿ ਉੱਥੇ ਤੱਕ ਆਵਾਜ਼ ਪਹੁੰਚ ਸਕੇ ਲੋਕਾਂ ਦੀ?
ਸਰ, ਮੈਂ ਹਜੇ ਕੁਛ ਟਾਈਮ ਪਹਿਲਾਂ ਹੀ ਜੁਆਇਨ ਕੀਤਾ ਹੈਗਾ। ਇਹ ਮੇਰੇ ਹੁੰਦੇ ਤੋਂ ਹੁਣ ਜਿਹੜੀ PMAY ਦਾ ਅਸੀਂ ਇਹ ਦੇ ਰਹੇ ਹਾਂ, ਇਹ ਹੁਣ ਮੇਰੇ ਧਿਆਨ 'ਚ ਇਹ ਆਇਆ ਹੈਗਾ, ਤਾਂ ਇਹ ਅਸੀਂ ਸਾਡੇ ਪ੍ਰਸ਼ਾਸਨ ਨੂੰ, ਯਾਨੀ ਕਿ ADC ਸਾਹਿਬ ਨੂੰ ਔਰ ਅਸੀਂ ਲਿਖ ਕੇ ਵੀ ਭੇਜਾਂਗੇ ਔਰ ਇਹਦੇ ਵਿੱਚ ਜੋ ਵੀ ਸਾਨੂੰ ਗਾਈਡਲਾਈਨਸ ਮਿਲਣਗੀਆਂ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਸਰ, ਟੋਟਲੀ ਕਿੰਨੇ ਕੁ ਇਹ ਕੇਸ ਨੇ ਜਿਹੜੇ ਪਹਿਲਾਂ ਪਾਸ ਹੋ ਚੁੱਕੇ ਨੇ ਤੇ ਕਿੰਨੇ ਕੁ ਰਹਿੰਦੇ ਨੇ?
ਪਹਿਲਾਂ ਜਿਵੇਂ PMA ਜਿਹੜੀ 10 ਸਕੀਮ ਸੀ, ਉਹਦੇ ਵਿੱਚ ਜਿਹੜਾ ਦਫ਼ਤਰ ਦੇ ਰਿਕਾਰਡ ਅਨੁਸਾਰ 1000 ਕੇਸ ਜਾਣੀ ਕਿ ਪਹਿਲਾਂ ਪਾਸ ਹੋਇਆ ਗਾ, ਜਾਣੀ ਕਿ ਅਤੇ ਉਹਦੇ ਵਿੱਚੋਂ ਕਾਫੀ ਲੋਕਾਂ ਨੂੰ ਜਾਣੀ ਕਿ ਪੂਰੀਆਂ ਕਿਸ਼ਤਾਂ ਜਿਹੜੀਆਂ ਪਾ ਦਿੱਤੀਆਂ ਗਈਆਂ। ਕੁਛ ਦਾ ਜਿਹੜਾ ਕੰਮ ਹਜੇ ਚੱਲ ਰਿਹਾ ਹੈਗਾ, ਉਹਨਾਂ ਕਿਸੇ ਨੂੰ ਦੋ ਕਿਸ਼ਤਾਂ ਪਈਆਂ, ਕਿਸੇ ਨੂੰ ਤਿੰਨ ਪਈਆਂ। ਹੁਣ ਜਦੋਂ ਉਹ ਪੋਰਟਲ ਚੱਲ ਪਿਆ, ਉਹ ਉਹਨੂੰ ਨਾਲ ਦੀ ਨਾਲ ਜਿੱਥੋਂ ਤੱਕ ਜਿਹਨੇ ਮਕਾਨ ਆਪਦਾ ਕੰਪਲੀਟ ਕਰ ਲਿਆ, ਉਹਦੇ ਮੁਤਾਬਕ ਉਹਨੂੰ ਉਹਦੀ ਪੇਮੈਂਟ ਕਰ ਦਿੱਤੀ ਜਾਊਗੀ। ਅਤੇ ਜਿਹੜਾ ਹੁਣ ਇਹ PMA 20 scheme ਜਿਹੜੀ ਚੱਲ ਰਹੀ ਆ, ਇਹਦੇ ਵਿੱਚ ਜਿਹੜੇ 51 ਕੇਸ ਉਹਨਾਂ ਨੂੰ ਅਸੀਂ ਮਨਜ਼ੂਰੀ ਪੱਤਰ ਦੇ ਰਹੇ ਹਾਂ। ਉਸ ਤੋਂ ਬਾਅਦ ਜਿਹੜੇ ਹੋਰ ਸਾਡੇ ਕੋਲੇ ਯੋਗ ਲਾਭਪਾਤਰੀ ਆਉਣਗੇ, ਅਸੀਂ ਨਾਲ ਦੀ ਨਾਲ ਉਹ ਵੀ ਉਹਨਾਂ ਨੂੰ ਵੀ ਕਰਾਂਗੇ।
Thank you.